ਸਤਿ ਸ੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ। ਮੈਂ ਬਖਸ਼ੀਸ਼ ਸਿੰਘ ਤੁਹਾਡਾ ਆਪਣੇ ਚੈਨਲ Thind Agriculture Farm ਤੇ ਸਵਾਗਤ ਕਰਦਾ ਹਾਂ। ਜਿਹੜੇ ਕਿਸਾਨ ਵੀਰ ਚੈਨਲ ਤੇ ਪਹਿਲੀ ਵਾਰ ਆਏ ਨੇ, ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਿਓ, ਬੈਲ ਵਾਲਾ ਬਟਨ ਜ਼ਰੂਰ ਦਬਾਇਓ ਤਾਂ ਜੋ ਵਧੀਆ ਤੋਂ ਵਧੀਆ ਹਰ ਇੱਕ ਲੇਟੈਸਟ ਅਪਡੇਟ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਕਿਸਾਨ ਵੀਰੋ, ਆਪਾਂ ਜਿੱਦਾਂ ਪਹਿਲਾਂ ਵੀ ਤੁਹਾਡੇ ਨਾਲ ਗੱਲਾਂ ਬਾਤਾਂ ਹਰਬੀਸਾਈਡ ਬਾਰੇ ਕਰਦੇ ਰਹਿੰਦੇ ਆਂਗੇ ਵੀ ਕਿਹੜਾ ਕਿਹੜਾ ਟੈਕਨੀਕਲ ਕਿਵੇਂ ਕੰਮ ਕਰਦਾ ਤੇ ਕਿਹੜੇ ਨਾਲ ਕਿਹੜਾ ਰਲਾ ਸਕਦੇ, ਕਿਹੜੇ ਨਾਲ ਕਿਹੜਾ ਨਹੀਂ ਰਲਾ ਸਕਦੇ। ਤਾਂ ਹੁਣ ਕਿਸਾਨ ਵੀਰੋ ਦੇਖੋ, ਆਪਾਂ ਜੇ ਕਿਸੇ ਨੂੰ ਇਹ ਗੱਲ ਕਹਿੰਦੇ ਵੀ ਇਹ ਇਦਾਂ ਨਹੀਂ ਹੋ ਸਕਦਾ, ਅਗਲਾ ਇਤਰਾਜ਼ ਕਰਦਾ ਤੇ ਕਈ ਵੀਰ ਉਹ ਚੀਜ਼ ਨੂੰ ਪੁੱਠਾ ਵੀ ਲੈ ਜਾਂਦੇ ਨੇ ਵੀ ਨਹੀਂ ਆਪਾਂ ਨੂੰ ਯਾਰ ਐਂ ਨਹੀਂ ਹੋ ਸਕਦਾ, ਇਹ ਆਪਾਂ ਐਂ ਕਰ ਸਕਦੇ ਹਾਂ। ਤਾਂ ਮੈਂ ਤੁਹਾਡੇ ਨਾਲ ਆਪਣੀ ਆਪਦੀ ਹੱਡ ਬੀਤੀ ਦੱਸਦਾ ਕਿਸਾਨ ਵੀਰੋ, ਕਿਉਂਕਿ ਜੇ ਮੈਂ ਤੁਹਾਡੇ ਨਾਲ ਕੋਈ ਵੀ ਤਜਰਬਾ ਸ਼ੇਅਰ ਕਰਦਾ, ਉਹ ਪਹਿਲਾਂ ਮੈਂ ਆਪ ਕਰਦੇ ਹਾਂ। ਜੇ ਆਪਾਂ ਨੂੰ ਸਕਸੈਸ ਲੱਗਦੀ ਹੈ ਤਾਂ ਆਪਾਂ ਤੁਹਾਨੂੰ ਤੁਹਾਡੇ ਨਾਲ ਉਹ ਚੀਜ਼ ਸ਼ੇਅਰ ਕਰ ਦਿਆਂਗੇ। ਇਹ ਨਹੀਂ ਹੁੰਦਾ ਵੀ ਮੈਂ ਚੱਕ ਕੇ ਤੁਹਾਨੂੰ ਦੱਸਤੀ ਉਹ ਚੀਜ਼ ਤੁਹਾਡਾ ਨੁਕਸਾਨ ਕਰ ਦੋ, ਇਹ ਸਾਰਾ ਸਾਈਡ ਇਫੈਕਟ ਫਿਰ ਮੇਰੇ ਤੇ ਆਊਗਾ। ਤਾਂ ਹੁਣ ਕਿਸਾਨ ਵੀਰੋ, ਆ ਮੇਰੇ ਕੋਲ ਜਿਹੜੀ ਇਹ ਕਣਕ ਹੈ, ਮੇਰਾ ਖੁਦ ਦਾ ਘਰ ਦਾ ਖੇਤ ਹੈ ਤੇ ਇਹ ਕਣਕ ਦੇ ਉੱਪਰ ਕਿਸਾਨ ਵੀਰੋ ਆਪਾਂ ਨੇ ਐਟਲਾਂਟਿਸ ਹਰਬੀਸਾਈਡ ਕਰੀ ਹੋਈ ਆ। ਐਟਲਾਂਟਿਸ ਦੇ ਨਾਲ ਆਪਾਂ ਸੌ ਐਮ ਐਲ ਪਰ ਏਕੜ ਦੀ ਟੂ ਫੋਰ ਡੀ ਪਾਈ ਸੀ। ਤਕਰੀਬਨ ਅੜਤਾਲੀ ਦਿਨ ਦੀ ਕਣਕ ਤੇ ਆਪਾਂ ਸਪਰੇਅ ਕਰੀ ਆ। ਕਣਕ ਦਿਖਾ ਮਾੜੀ ਜੀ। ਤੇ ਇਹ ਕਣਕਾਂ ਕਿਸਾਨ ਵੀਰੋ ਜਿੱਥੇ ਮੈਂ ਖੜਾ, ਤੁਸੀਂ ਇੱਧਰ ਵੀ ਕਣਕ ਦੇਖੋ, ਆਹ ਇੱਕ ਫਾਂਟ ਵੀ ਦੇਖੋ। ਤੇ ਕਿਸਾਨ ਵੀਰੋ ਜਿਹੜੀ ਆਹ ਆਪਣੀ ਕਣਕ ਹੈ, ਇਹ ਵੀ ਦੇਖੋ ਤੁਸੀਂ, ਫਾਂਟ ਗਰੋਥ ਦੇਖ ਲਓ ਇਹਨਾਂ ਦੀ, ਚੇਉ ਕੇ ਦਿਖਾ ਦੇ। ਤੇ ਇਹਦੀ ਕਿਸਾਨ ਵੀਰੋ ਜਿਹੜੀ ਗਰੋਥ ਆ, ਤੁਹਾਨੂੰ ਆਪਣੇ ਆਪ ਪਤਾ ਲੱਗ ਗਿਆ ਦੇਖੋ, ਕਿਉਂਕਿ ਇਹ ਕਣਕ ਦੇ ਵਿੱਚ ਕਿਸਾਨ ਵੀਰੋ ਦੋ ਸਟਰੋਂਗ ਟੈਕਨੀਕਲ ਹੋ ਗਏ ਇੱਕੋ ਦਮ, ਜਿਹਦੇ ਕਰਕੇ ਕਣਕ ਨੂੰ ਧੱਕਾ ਵੱਜ ਗਿਆ ਤੇ ਕਣਕ ਦੀ ਗਰੋਥ ਆ ਜਿਹੜੀ ਪੰਦਰਾਂ ਦਿਨ ਪਿੱਛੇ ਪੈ ਗਈ। ਆਹਾ ਕਿਸਾਨ ਵੀਰੋ ਆਪਾਂ ਬੂਮ ਸਪਰੇਅਰ ਤੋਂ ਸਪਰੇਅ ਕਰਾਈ ਸੀ, ਇਹ ਤਕਰੀਬਨ ਦਸ ਕੁ ਫੁੱਟ ਦੀ ਫਾਂਟ ਆਪਣੀ ਸਿਰੇ ਤੱਕ ਰਹਿ ਗਈ। ਇਹ ਇਹ ਕਣਕ ਇਹਦੇ ਨਾਲੋਂ ਕਿਸਾਨ ਵੀਰੋ ਪੰਜ ਤੋਂ ਛੇ ਉਂਗਲ ਉੱਚੀ ਖੜੀ ਹੈ। ਉਹੀ ਬੀਜ ਹੈ, ਉਹੀ ਖੇਤ ਹੈ, ਸਭ ਕੁਝ। ਇਹਦੇ ਉੱਤੇ ਬਾਅਦ ਚੋਂ ਮੈਂ ਟੌਪਿਕ ਦੀ ਸਪਰੇਅ ਮਾਰਤੀ, ਕਿਉਂਕਿ ਗੁੱਲੀ ਡੰਡਾ ਜ਼ਿਆਦਾ ਹੈ ਨਹੀਂ ਸੀਗਾ, ਆਪਾਂ ਨੇ ਟੌਪਿਕ ਦੀ ਸਪਰੇਅ ਮਾਰਤੀ, ਬਿਲਕੁਲ ਵੀ ਅਸਰ ਨਹੀਂ ਹੋਇਆ। ਦੇਖੋ ਇਹਦੀ ਗਰੋਥ ਕਿੰਨੀ ਹੈ, ਨਹੀਂ ਹੁਣ ਨੂੰ ਇਹ ਕਣਕ ਐਡੀ ਹੁੰਦੀ। ਤੇ ਆਹ ਕਣਕ ਦੀ ਗਰੋਥ ਤੁਸੀਂ ਆਪ ਦੇਖ ਲਓ। ਆਪਾਂ ਕੋਈ ਤੁਹਾਡੇ ਨਾਲ ਐ ਨਹੀਂ ਹੈਗਾ ਵੀ ਮੈਂ ਤੁਹਾਨੂੰ ਦੱਸਦਾ, ਧੱਕੇ ਸਾਡੇ ਨਾਲ ਵੀ ਹੋ ਜਾਂਦੇ ਨੇਗੇ, ਕਿਉਂਕਿ ਜਦੋਂ ਆਪਾਂ ਕਿਸੇ ਨੂੰ ਕੁਝ ਦੱਸਣਾ ਜਾਂ ਕੁਝ ਕਰਨਾ ਤਾਂ ਤਜਰਬਾ ਪਹਿਲਾਂ ਆਪ ਕਰਕੇ ਦੇਖਣਾ ਚਾਹੀਦਾ। ਮੈਂ ਤੁਹਾਨੂੰ ਦੇਖੋ ਦੱਸਦਾ ਰਹਿੰਦਾ ਸੀਗਾ ਵੀ ਵੀਰੇ ਏਸ਼ੀਅਮ ਨਾਈਨ ਨਾਲ ਤੁਸੀਂ ਟੂ ਫੋਰ ਡੀ ਨਾ ਵਰਤੋ, ਐਟਲਾਂਟਿਸ ਨਾਲ ਟੂ ਫੋਰ ਡੀ ਦੀ ਵਰਤੋਂ ਨਾ ਕਰੋ। ਪਰ ਮੈਂ ਖੁਦ ਇਹ ਚੀਜ਼ ਮੈਂ ਜਦੋਂ ਮੈਂ ਦੇਖੀ ਵੀ ਆਪਾਂ ਇੱਕ ਵਾਰ ਪਰਤਿਆ ਕੇ ਦੇਖੀ ਇਹ ਚੀਜ਼ ਨੂੰ ਵੀ ਧੱਕਾ ਮਾਰਦੇ ਕਿ ਨਾ, ਪਰ ਵੀਰੇ ਹੰਡਰਡ ਪਰਸੈਂਟ ਧੱਕਾ ਵੱਜਦਾ।
ਤੇ ਬੂਮ ਸਪਰੇਅਰ ਦੀ ਮੈਂ ਤੁਹਾਡੇ ਨਾਲ ਗੱਲ ਕਰੀ ਸੀਗੀ, ਜਿਹੜੇ ਕਿਸਾਨ ਵੀਰ ਬੂਮ ਸਪਰੇਅਰ ਤੋਂ ਸਪਰੇਅ ਕਰਾਉਂਦੇ ਨੇ, ਉਹ ਥੋੜ੍ਹੀ ਜਿਹੀ ਇੱਕ ਗੱਲ ਦਾ ਖਿਆਲ ਰੱਖਣ ਵੀ ਕਿਸਾਨ ਵੀਰੋ, ਜਦੋਂ ਮੋੜ ਤੇ ਉਹ ਮੁੜਦਾ ਬੂਮ ਸਪਰੇਅ ਵਾਲਾ, ਤਾਂ ਉਹਨੂੰ ਕਹੋ ਵੀ ਤੁਸੀਂ ਆਪਦੇ ਫੁਹਾਰੇ ਬੰਦ ਕਰੋ, ਵੀ ਬਾਅਦ ਦੇ ਵਿੱਚ ਇੱਕ ਗੇੜਾ ਸਾਈਡ ਤੇ ਲਾ ਦੀ ਰਾਲਾਂ ਲੋਟ, ਜਿੱਦਾਂ ਆਪਾਂ ਐਸ ਲੋਟ ਨੂੰ ਸਪਰੇਅ ਹੁੰਦੀ ਹੈ ਆਪਣੇ ਫੱਟ ਦੇ ਨਾਲ ਫੱਟ ਮਿਲਾ ਕੇ ਕਰਕੇ ਸਪਰੇਅ, ਬਾਅਦ ਦੇ ਵਿੱਚ ਇੱਕ ਗੇੜਾ ਐਸ ਲੋਟ ਨੂੰ ਲਾ ਦਿਓ। ਕਿਉਂਕਿ ਕਿਸਾਨ ਵੀਰੋ, ਆਹ ਤੁਸੀਂ ਧੱਕਾ ਦੇਖ ਸਕਦੇ ਹੋ, ਇਹ ਧੱਕਾ ਉੱਥੇ ਵੱਜਿਆ ਹੋਇਆ ਜਿੱਥੇ ਬੂਮ ਸਪਰੇਅਰ ਇੱਦਾਂ ਮੁੜਿਆ, ਕਿਉਂਕਿ ਉਹਦੇ ਤਿੰਨ ਚਾਰੇ ਟਾਇਰ ਇਕੱਠੇ ਮੁੜਦੇ ਨੇ। ਜਦੋਂ ਸਾਈਡ ਤੋਂ ਦੀਆਂ ਘੁੰਮਿਆ, ਉਧਰ ਦੀ ਤਾਂ ਸਪਰੇਅ ਲੰਬਾ ਬਾਟ ਹੋ ਗਈ, ਇੱਥੋਂ ਉਹਨੇ ਨੇੜੇ ਮੁੜ ਗਿਆ, ਤਾਂ ਉਹਨੇ ਉੱਥੇ ਧੱਕਾ ਮਾਰਿਆ ਦਵਾਈ ਨੇ, ਕਿਉਂਕਿ ਜ਼ਿਆਦਾ ਦਵਾਈ ਪੈ ਗਈ ਉੱਥੇ, ਇੱਕੋ ਦਮ ਥੋੜ੍ਹੇ ਏਰੀਏ ਦੇ ਵਿੱਚ ਉਹ ਮੁੜ ਗਿਆ। ਇਹ ਕਿਸਾਨ ਵੀਰੋ ਧਿਆਨ ਰੱਖਣ ਵਾਲੀਆਂ ਗੱਲਾਂ ਨੇ, ਕਿਉਂਕਿ ਦੇਖੋ ਹੁਣ ਇਹ ਮੇਰੀ ਖੁਦ ਦੀ ਕਣਕ ਆ, ਮੈਂ ਕਿਸੇ ਦੀ ਕਣਕ ਨਹੀਂ ਤੁਹਾਨੂੰ ਦਿਖਾ ਰਿਹਾ। ਇਹ ਧੱਕਾ ਕਿਸੇ ਨਾਲ ਵੀ ਹੋ ਸਕਦਾ, ਕਿਸੇ ਨੂੰ ਦੋਸ਼ ਦਿੱਤੇ ਤੋਂ। ਜੇ ਹੁਣ ਮੈਂ ਕਹਾਂ ਵੀ ਮੈਨੂੰ ਦੁਕਾਨਦਾਰ ਨੇ ਕਹਿ ਕੇ ਪਵਾਤੀ ਜੀ, ਜਾਂ ਐਂ ਹੋ ਗਿਆ ਜੀ, ਵਾਹ ਹੋ ਗਿਆ ਜੀ, ਮੇਰੀ ਉਹਨੇ ਖਰਾਬ ਕਰਤੀ, ਨਹੀਂ, ਇਹਦੇ ਵਿੱਚ ਗਲਤੀ ਆਪਣੀ ਹੈ। ਤੇ ਆਹ ਹੁਣ ਤੁਹਾਨੂੰ ਮੈਂ ਕਣਕ ਦਿਖਾਉਣਾ ਗਾ, ਆਹ ਇੱਧਰੋਂ ਕਣਕ ਪੱਟੀ ਆ ਮੈਂ, ਤੇ ਆਹ ਬੂਟਾ ਇੱਧਰੋਂ ਪੱਟਿਆ, ਤੁਸੀਂ ਗਰੋਥ ਦੇਖੋ, ਆਹ ਟਿੱਲਰ ਇੱਧਰਲਾ, ਆਹ ਇੱਧਰਲਾ ਦੇਖੋ, ਇਹਦਾ ਮੋਟਾਈ ਦੇਖੋ, ਇਹਦੀ ਮੋਟਾਈ ਦੇਖੋ। ਇਹ ਕਿਸਾਨ ਵੀਰੋ, ਇਹ ਧੱਕਾ ਕਿਸੇ ਨਾਲ ਵੀ ਹੋ ਸਕਦਾ। ਕਿਸੇ ਨੂੰ ਦੋਸ਼ ਦੇਣ ਤੋਂ ਪਹਿਲਾਂ ਆਪਾਂ ਪਹਿਲਾਂ ਆਪਣੀ ਚੀਜ਼ ਤੇ ਨਿਗਾਹ ਮਾਰੀਏ। ਤਾਂ ਹੁਣ ਮੈਂ ਤੁਹਾਨੂੰ ਇਹੀ ਗੁਜ਼ਾਰਿਸ਼ ਕਰਦਾ, ਸੱਠ ਪੈਂਹਠ ਦਿਨ ਤੋਂ ਬਾਅਦ ਜਾ ਕੇ ਕਦੇ ਵੀ ਨਦੀਨ ਨਾਸ਼ਕ ਸਪਰੇਅ ਆ ਜਿਹੜੀ ਸਟਰੋਂਗ ਨਾ ਵਰਤੋ। ਆਹ ਦੇਖੋ, ਟੌਪਿਕ ਦੀ ਸਪਰੇਅ ਕਰੀ ਹੋਈ ਹੈ, ਗੁੱਲੀ ਡੰਡੇ ਨੂੰ ਵੀ ਪੂਰਾ ਉਹਨੇ ਮਤਲਬ ਕਿ ਕੰਟਰੋਲ ਕਰਿਆ ਵਧੀਆ, ਤੇ ਕਣਕ ਨੂੰ ਬਿਲਕੁਲ ਵੀ ਇਫੈਕਟਿਵ ਨਹੀਂ ਕਰਿਆ ਉਹਨੇ, ਬਿਲਕੁਲ ਵੀ ਇਫੈਕਟ ਨਹੀਂ ਕਰਿਆ। ਸਿਰੇ ਤੱਕ ਦੇਖ ਲਓ ਕਣਕ ਉੱਦਾਂ ਉੱਚੀ ਖੜੀ ਹੈ ਫਾਂਟ, ਕਿਉਂਕਿ ਬੂਮ ਸਪਰੇਅਰ ਨੂੰ ਇੱਦਾਂ ਸੀਗਾ ਵੀ ਮਤਲਬ ਕਿ ਵੀ ਇਹ ਫਾਂਟ ਆਪਣੀ ਆਉਣੀ ਨਹੀਂ ਇੱਕ ਵਾਰ 'ਚ, ਦੁਬਾਰੇ ਡਬਲ ਹੋ ਜੂ ਦਵਾਈ। ਤਾਂ ਉਹ ਮੈਨੂੰ ਕਹਿੰਦਾ ਵੀਰੇ ਆਪਾਂ ਇੰਨੀ ਕੁ ਡੋਜ਼ ਨਾ ਪਾ ਕੇ ਕਰੀਏ ਵੀ ਓਵਰਡੋਜ਼ ਹੋ ਜਾਂਦੇ ਕਈ ਵਾਰ, ਵੀ ਤੁਸੀਂ ਇਹਨੂੰ ਫਾਂਟ ਨੂੰ ਸੜਾ ਲਓ। ਪਰ ਇਹ ਚੰਗੇ ਕਰਮਾਂ ਨੂੰ ਇਹ ਫਾਂਟ ਰਹਿ ਗਈ, ਜਿਹਦੇ ਨਾਲ ਆਪਾਂ ਨੂੰ ਪਤਾ ਲੱਗ ਗਿਆ ਵੀ ਅੱਗੇ ਤੋਂ ਆਪਾਂ ਇਹ ਗਲਤੀ ਕਦੇ ਨਹੀਂ ਕਰਨੀ। ਤਾਂ ਮੈਂ ਤੁਹਾਨੂੰ ਇਹੀ ਗੱਲ ਦੱਸਦਾ ਵੀਰੇ, ਜਿਹੜੀ ਆਪਾਂ ਤੋਂ ਕਦੇ ਕੋਈ ਗਲਤੀ ਹੋ ਜਾਂਦੀ ਨਾ, ਉਹ ਤੋਂ ਸਿੱਖਿਆ ਕਰੋ ਵੀ ਯਾਰ ਪਿਛਲੇ ਸਾਲ ਆਪਣੇ ਨਾਲ ਇਦਾਂ ਹੋ ਗਿਆ ਸੀ, ਆਪਾਂ ਇਸ ਵਾਰ ਨਹੀਂ ਉੱਦਾਂ ਕਰਨਾ। ਜਿਹੜੀ ਤੁਹਾਨੂੰ ਕੋਈ ਦਵਾਈ ਦਾ ਰਿਜ਼ਲਟ ਨਹੀਂ ਮਿਲਦਾ ਤਾਂ ਅਗਲੇ ਸਾਲ ਉਹਨੂੰ ਨਾ ਵਰਤੋ। ਇਹ ਮੈਂ ਤੁਹਾਡੇ ਅੱਗੇ ਬੇਨਤੀ ਕਰਦਾ ਵਾਰ-ਵਾਰ। ਪਰ ਇੱਕ ਚੀਜ਼ ਦੀ ਜ਼ਰੂਰ ਉਹ ਹੈ ਵੀ ਇਹ ਕਣਕ ਦਾ ਜਿਹੜਾ ਨਿਸਾਰਾ ਗਾ ਉਹ ਸਹੀ ਟਾਈਮ ਤੇ ਹੋ ਜਾਊਗਾ ਹੁਣ, ਨਹੀਂ ਇਹ ਕਣਕ ਆਪਣੀ ਓਵਰ ਵਗ ਜਾਂਦੀ, ਕਿਉਂਕਿ ਇਹ ਦੁਬਾਰੇ ਕਣਕ ਬੀਜੀ ਆਪਾਂ ਨੇ, ਦੁਬਾਰੇ ਕਣਕ ਬੀਜਣ ਕਰਕੇ ਦੋ ਗੱਟੇ ਪਰ ਏਕੜ ਦੇ ਇਹਦੇ 'ਚ ਡੀ ਏ ਪੀ ਪੈ ਗਿਆ।
ਤੇ ਦੋ ਵਾਰ ਕਣਕ ਦੀ ਵਾਹੀ ਹੋਣ ਕਰਕੇ ਕਣਕ ਥੋੜੀ ਜ਼ਿਆਦਾ ਲਾ ਨਹੀਂ, ਇਹ ਹੱਫਲ ਜਾਂਦੀ ਕਣਕ, ਇਹਨੇ ਗਿਰਨਾ ਸੀ, ਪਰ ਹੁਣ ਇਹਦੀ ਗਰੋਥ ਰੁਕ ਗਈ। ਫਾਇਦਾ ਵੀ ਹੋ ਗਿਆ, ਪਰ ਜਿੱਥੇ ਜਿੱਥੇ ਧੱਕਾ ਲੱਗਿਆ ਕਿਸਾਨ ਵੀਰੋ, ਨੁਕਸਾਨ ਬਹੁਤ ਹੋਇਆ। ਦੁੱਖ ਹੁੰਦਾ ਕਿਉਂਕਿ ਆਪਣੀ ਪੁੱਤਾਂ ਵਾਂਗੂ ਆਪਾਂ ਫਸਲ ਪਾਲਦੇ ਹਾਂ। ਤਾਂ ਮੈਂ ਤੁਹਾਨੂੰ ਇਹੀ ਗੁਜ਼ਾਰਿਸ਼ ਕਰਦਾ ਵੀਰੇ ਵੀ ਕਦੇ ਵੀ ਏ ਸੀ ਐਮ ਨਾਈਨ ਜਾਂ ਟੋਪ ਆਪਣੇ ਸੌਰੀ ਐਟਲਾਂਟਿਸ ਹੋ ਗਈ, ਉਹ ਦਵਾਈ ਨਾਲ ਹੋਰ ਦਵਾਈ ਨਾ ਵਰਤੋ। ਹਮੇਸ਼ਾ ਇਕੱਲੀ ਦਵਾਈ ਨੂੰ ਕਦੇ ਵੀ ਤਰਜੀਹ ਦੇਵੋ। ਜਿੱਦਾਂ ਆਪਾਂ ਨੇ ਕੋਈ ਵੀ ਸਪਰੇਅ ਕਰਨੀ ਆ, ਖੇਚਲਾਂ ਹੁੰਦੀ ਆ ਕਿਸਾਨ ਵੀਰੋ, ਰਿਜ਼ਲਟ ਉਹਦੇ ਬਹੁਤ ਬੈਟਰ ਮਿਲਦੇ ਨੇ ਜਿਹੜੇ ਆਪਾਂ ਇਕੱਲੀ ਕਰਦੇ ਆ। ਦੋ ਦੋ ਤਿੰਨ ਤਿੰਨ ਸਪਰੇਹਾਂ, ਇੱਕ ਕਿਸਾਨ ਵੀਰ ਨਾਲ ਮੇਰੀ ਗੱਲ ਹੋਈ, ਉਹ ਤਿੰਨ ਤਿੰਨ ਚਾਰ ਚਾਰ ਸਪਰੇਹਾਂ ਤੋਂ ਬਿਨਾਂ ਕਹਿੰਦਾ ਅਸੀਂ ਕਦੇ ਸਪਰੇਅ ਹੀ ਨਹੀਂ ਕਰਦੇ। ਤਾਂ ਤੁਸੀਂ ਆਪ ਦੇਖ ਲਓ ਵੀ ਉਹ ਕਿੰਨਾ ਕੁ ਗਾੜ੍ਹੀ ਦਵਾਈ ਹੋ ਕੇ ਪੱਤਿਆਂ ਨੂੰ ਕਿੰਨਾ ਕੁ ਨੁਕਸਾਨ ਪਹੁੰਚਾਉਂਦੀ ਹੋਊ, ਵੀ ਜਦੋਂ ਆ ਸਿਰਫ ਦੋ ਸਾਲਟਾਂ ਨੇ ਇੰਨਾ ਕੰਮ ਖਰਾਬ ਕਰਤਾ। ਉਮੀਦ ਆ ਕਿਸਾਨ ਵੀਰੋ ਤੁਹਾਨੂੰ ਆਪਣੀ ਵੀਡੀਓ ਵਧੀਆ ਲੱਗੀ ਹੋਵੇਗੀ। ਇਸੇ ਤਰ੍ਹਾਂ ਆਪਾਂ ਵਧੀਆ ਤੋਂ ਵਧੀਆ ਵੀਡੀਓ ਲੈ ਕੇ ਤੁਹਾਡੇ ਅੱਗੇ ਹਾਜ਼ਰ ਹੁੰਦੇ ਰਹਾਂਗੇ। ਧੰਨਵਾਦ।